नमस्कार, आप देख रहे हैं क्रांतिकारी न्यूज, हक सच दी आवाज़ क्रांतिकारी न्यूज। तरनतारन पुलिस की ओर से अलग अलग स्थानों पर नाका लगाकर चार नशा तस्करों को किया काबू। पत्रकार जसबीर सिंह की खास रिपोर्ट, क्रांतिकारी न्यूज तरनतारन। अगर अभी तक हमारे चैनल को सब्सक्राइब नहीं किया तो हमारे चैनल को सब्सक्राइब करें, शेयर करें, लाइक करें और कमेंट करें। आज की एक बड़ी खबर, तरनतारन पुलिस की ओर से अलग अलग स्थानों पर नाका लगाकर चार नशा तस्करों को किया काबू। इस घटना के संबंधी प्रेस वार्ता करते हुए एसएसपी तरनतारन अश्विनी कपूर जी ने बताया कि अलग अलग स्थानों पर नाका लगाकर इन चार नशा तस्करों को किया है काबू। अगर अभी तक हमारे चैनल को सब्सक्राइब नहीं किया तो चैनल को सब्सक्राइब करें, शेयर करें, लाइक करें और कमेंट करें। पत्रकार जसबीर सिंह की खास रिपोर्ट, क्रांतिकारी न्यूज़ तरनतारन।
ਉਹਨੇ ਨਾਕਾ ਲਾਇਆ ਸੀਗਾ ਡਰੇਨ ਦੇ ਉੱਤੇ ਜੀ, ਉੱਥੇ ਯੂਬੀਸੀਟੀ ਬ੍ਰਿਜ ਜਿਹੜਾ ਹੈਗਾ, ਤਾਂ ਉੱਥੇ ਕਿਸੇ ਨੇ ਇਤਲਾਹ ਦਿੱਤੀ ਵੀ ਇੱਦਾਂ ਇੱਥੋਂ ਕੋਈ ਖੇਪ ਚੱਕ ਕੇ ਲਿਜਾ ਰਹੇ ਆ ਔਰ ਪਹਿਲੇ ਵੀ ਲੈ ਕੇ ਗਏ ਆ ਸਮਾਨ, ਤਾਂ ਹੁਣ ਵੀ ਸ਼ਾਇਦ ਦੁਬਾਰਾ ਖੇਪ ਚੱਕਣ ਆ ਰਹੇ ਆ। ਤਾਂ ਉਹਨਾਂ ਨੇ ਥੋੜ੍ਹਾ ਜਿਹਾ ਅੱਗੇ ਜਾ ਕੇ ਚੱਲੇ ਵੀ ਰਸਤੇ 'ਚ, ਅਤੇ ਰਸਤੇ 'ਚ ਉਹਨਾਂ ਨੂੰ ਦੋ ਹੋਂਡਾ ਮੋਟਰਸਾਈਕਲ ਦੇ ਨੌਜਵਾਨ ਨਜ਼ਰ ਆਏ, ਜਿਹੜਾ ਨੇ ਦੇਖ ਕੇ ਪੁਲਿਸ ਪਾਰਟੀ ਨੂੰ ਜਾਣ ਲੱਗੇ, ਬਟ ਇਹਨਾਂ ਨੇ ਪਿੱਛਾ ਕਰਕੇ ਉੱਥੇ ਫੜ ਲਿਆ। ਫੜ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਅਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਅੱਜ ਹੁਣ ਨਵੇਂ ਕਾਨੂੰਨ ਦੇ ਮੁਤਾਬਕ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ। ਰਿਕਾਰਡਿੰਗ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਤਲਾਸ਼ੀ ਹੈ ਗਜ਼ਟਿਡ ਅਫਸਰ ਕੋਲ ਨਹੀਂ, ਉਹਨਾਂ ਨੂੰ ਬੁਲਾ ਲਿਆ ਗਿਆ ਮੌਕੇ 'ਤੇ ਔਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ, ਇੱਕ ਕੋਲ ਚਾਰ ਸੌ ਚੁਰਾਨਵੇਂ ਗ੍ਰਾਮ ਅਤੇ ਇੱਕ ਕੋਲ ਚਾਰ ਸੌ ਛਿਆਨਵੇਂ ਗ੍ਰਾਮ, ਦੋ ਪੈਕੇਟ ਮਿਲੇ ਹੀਰੋਇਨ ਦੇ, ਜਿਹਦਾ ਕਿ ਉਹ ਯੈਲੋ ਪੈਕਿੰਗ ਸੀਗੀ ਔਰ ਉਹਦੇ ਉੱਤੇ ਕੁੰਡਾ ਲੱਗਿਆ ਹੋਇਆ ਸੀ। ਇਸ ਕਰਕੇ ਉਹਦੇ 'ਚ ਏਅਰਕ੍ਰਾਫਟ ਐਕਟ ਵੀ ਲਾਇਆ ਸੀ ਮੁਕੱਦਮੇ 'ਤੇ ਕਿ ਉਹ ਜਿਵੇਂ ਤਾਜ਼ਾ ਹੀ ਉਹਨਾਂ ਨੇ ਚੱਕੇ ਹੋਣ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕੋਈ ਅੰਮ੍ਰਿਤਸਰ ਦੇ ਦੋ ਹੈਗੇ ਆ, ਇੱਕ ਵਿਸ਼ਾਲ ਹੈਗਾ ਅਤੇ ਇੱਕ ਅਮਨਦੀਪ ਹੈ, ਅਤੇ ਇਹਨਾਂ ਨੇ ਆਉਣਾ ਉਹਨਾਂ ਤੋਂ ਸਮਾਨ ਲੈਣ ਔਰ ਪਹਿਲੇ ਵੀ ਜਿਹੜਾ ਅਤੇ ਇਹਨਾਂ ਨੇ ਜਿਹੜਾ ਉੱਥੇ ਪਹਿਲੇ ਵੀ ਲੈ ਕੇ ਗਏ ਆ। ਔਰ ਉਹ ਜਿਹੜਾ ਇਹਨਾਂ ਨੇ ਇੱਕ ਉੱਥੇ ਅਸਲੋ ਅਸਲੋ ਤਾੜ ਪਿੰਡ ਪੈਂਦਾ, ਉੱਥੇ ਇੱਕ ਟਾਹਲੀ ਵਾਲਾ ਵੀਰਾਨ ਜਿਹੀ ਜਗ੍ਹਾ ਹੈਗੀ ਆ, ਉੱਥੇ ਦਾ ਹੀ ਇਹ ਟਾਈਮ ਦਿੰਦੇ ਹੁੰਦੇ ਸੀ। ਤਾਂ ਉੱਥੇ ਜਿਹੜਾ ਐਸ ਐਚ ਓ ਵਲਟੋਹਾ ਨਾਲ ਗੱਲ ਕੀਤੀ ਐਸ ਐਚ ਓ ਖਾਲੜਾ ਨੇ, ਉੱਥੇ ਪਹੁੰਚਦੇ ਆ। ਉੱਥੇ ਜਦੋਂ ਮੌਕੇ 'ਤੇ ਪਹੁੰਚਦੇ ਆ ਤਾਂ ਇਹ ਜਿਹੜੇ ਦੋ ਬਰੀਜ਼ਾ ਕਾਰ 'ਚ ਆਉਂਦੇ ਉੱਥੋਂ ਵਿਸ਼ਾਲ ਤੇ ਉਹ ਅਮਨਦੀਪ ਆ ਕੇ ਜਦੋਂ ਪਹੁੰਚਦੇ ਉੱਥੇ ਇਹਨਾਂ ਨੂੰ ਕਾਬੂ ਕਰ ਲਿੱਤਾ ਜਾਂਦਾ। ਇਹਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਉਹੀ ਸੇਮ ਵੀਡੀਓਗ੍ਰਾਫੀ ਕਰਕੇ ਤਲਾਸ਼ੀ ਲਈ ਜਾਂਦੀ ਹੈ ਤਾਂ ਇਹ ਦੋਨਾਂ ਦੇ ਕੋਲੋਂ ਵੀ ਕਰੀਬ ਇੱਕ ਕਿੱਲੋ ਦੇ ਕਰੀਬ ਪੰਜ ਸੌ ਕੁਛ ਗ੍ਰਾਮ ਇੱਕ ਕੋਲੋਂ ਅਤੇ ਬਾਕੀ ਦੂਜੇ ਕੋਲ ਚਾਰ ਸੌ ਕੁਛ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੁੰਦੀ ਹੈ। ਇਹਨਾਂ ਦੀ ਜਿਹੜੀ ਅਗਲੀ ਪੁੱਛਗਿੱਛ ਤੋਂ ਇਹ ਖੁਲਾਸਾ ਹੋਇਆ ਕਿ ਇਹ ਜਿਹੜੇ ਲੋਕਲ ਬੰਦੇ ਸੀਗੇ ਇਹਨਾਂ ਦਾ ਲਿੰਕ ਕਰਾਇਆ ਸੀਗਾ। ਇਹਨਾਂ ਦੇ ਚਾਚੇ ਦਾ ਮੁੰਡਾ ਹੈਗਾ ਹਰਭੇਜ, ਉਹਨੇ ਬਾਹਰ ਰਹਿੰਦਾ ਯੂ ਐਸ ਏ, ਉਹਨੇ ਜੱਟ ਸੰਧੂ ਕੋਈ ਸਮਗਲਰ ਹੈਗਾ ਅਕਰੋਸ ਦਾ ਬਾਰਡਰ ਪਾਕਿਸਤਾਨ 'ਚ, ਉਹਦੇ ਨਾਲ ਲਿੰਕ ਕਰਾਤਾ ਸੀਗਾ ਲੋਕਲ ਮੁੰਡਿਆਂ ਦਾ। ਇਹ ਕਿਉਂਕਿ ਲੋਕੇਸ਼ਨ ਇਹਨਾਂ ਦਾ ਘਰ ਜਿਹੜਾ ਹੈਗਾ ਬਾਰਡਰ ਦੇ ਉੱਤੇ ਸੀਗਾ, ਇਹ ਲੋਕੇਸ਼ਨ ਭੇਜ ਕੇ ਉੱਥੋਂ ਮੰਗਵਾ ਲੈਂਦੇ ਸੀ ਕੰਸਾਈਨਮੈਂਟ, ਔਰ ਇਹ ਜਿਹੜਾ ਵਿਸ਼ਾਲ ਤੇ ਅਮਨਦੀਪ ਹੈ ਇਹ ਆ ਕੇ ਲੈ ਜਾਂਦੇ ਸੀ। ਵਿਸ਼ਾਲ ਦੇ ਉੱਤੇ ਪਹਿਲੇ ਵੀ ਦੋ ਪਰਚੇ, ਇੱਕ ਡੇਢ ਕਿੱਲੋ ਦਾ ਕਮਿਸ਼ਨਰੇਟ ਅੰਮ੍ਰਿਤਸਰ 'ਚ ਦਰਜ ਹੈ ਤੇ ਇੱਕ ਗੋਲੀਆਂ ਦਾ ਪਰਚਾ ਪਹਿ ਦਰਜ ਹੈ। ਤੇ ਇਹ ਆ ਕੇ ਉੱਥੋਂ ਲੈ ਕੇ ਤਾਂ ਫਿਰ ਇਹ ਰਿਟੇਲ 'ਚ ਵੇਚਦੇ ਸੀਗੇ ਅੰਮ੍ਰਿਤਸਰ। ਤੇ ਇਹਨਾਂ ਨੂੰ ਜਿਹੜਾ ਹੈਗਾ ਪਾਂਡੀ ਦੀ ਜੋ ਵੀ ਫੀਸ ਹੁੰਦੀ, ਚਾਲੀ ਹਜ਼ਾਰ ਕਦੀ ਪੈਕਟ ਦਾ, ਕਦੀ ਲੱਖ ਰੁਪਈਆ, ਜਿਵੇਂ ਵੀ ਮਤਲਬ ਰਿਸਕ ਲੈਵਲ ਦੇ ਹਿਸਾਬ ਨਾਲ ਉਹ ਇਹਨਾਂ ਨੂੰ ਪੇਮੈਂਟ ਕਰ ਦਿੰਦੇ ਸੀਗੇ।
ਸਰ, ਇਹ ਜਿਹੜੀ ਹੀਰੋਇਨ ਆਈ ਹੈ ਕੋਈ ਪਾਕਿਸਤਾਨ ਤੋਂ ਆਈ ਹੋਈ ਸੀ?
ਹਾਂ ਬਿਲਕੁਲ ਜੀ, ਬਿਲਕੁਲ ਪਾਕਿਸਤਾਨ ਤੋਂ।
ਤੇ ਸਰ, ਜਿਸ ਤਰ੍ਹਾਂ ਕਿ ਦੱਸਣ ਦੇ ਕਿ ਅੰਮ੍ਰਿਤਸਰ ਦੇ ਵਿੱਚ ਤੁਹਾਡੇ ਤਰਨਤਾਰਨ ਦੇ ਮੁੰਡੇ ਕਿ ਸਾਰੇ ਅੰਮ੍ਰਿਤਸਰ ਦੇ ਜੀ?
ਨਹੀਂ, ਦੋ ਤਾਂ ਮੁੰਡੇ ਇੱਥੋਂ ਦੇ ਆ ਜੀ।